ਸ਼ੱਕੀ ਹਾਲਾਤਾਂ 'ਚ ਲਾਪਤਾ ਹੋਏ ਬੱਚੇ ਦੀ ਦਾਦੀ ਭਿੱਖੀਵਿੰਡ ਚੌਂਕ ਵਿੱਚ ਐਸਐਚਓ ਦੇ ਸਾਹਮਣੇ ਹੋ ਕੇ ਪਿੱਟੀ, ਚੌਂਕ 'ਚ ਲਗਾਇਆ ਧਰਨਾ। ਤਕਰੀਬਨ ਇੱਕ ਮਹੀਨਾ ਪਹਿਲਾਂ ਥਾਣਾ ਭਿੱਖੀਵਿੰਡ ਦੇ ਅਧੀਨ ਆਉਂਦੇ ਪਿੰਡ ਪੋਹਵਿੰਡ ਵਾਲੇ ਰਹਿਣ ਵਾਲੇ ਬਾਰਾਂ ਸਾਲ ਦੇ ਬੱਚੇ ਹਰਨੂਰ ਸਿੰਘ ਦੇ ਸ਼ੱਕੀ ਹਾਲਾਤਾਂ ਵਿੱਚ ਲਾਪਤਾ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਸਨ, ਪਰ ਇੱਕ ਮਹੀਨਾ ਬੀਤਣ ਤੋਂ ਬਾਅਦ ਵੀ ਭਿੱਖੀਵਿੰਡ ਪੁਲਿਸ ਦੇ ਹੱਥ ਖਾਲੀ ਦਿਖਾਈ ਦੇ ਰਹੇ ਹਨ, ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਵੱਲੋਂ ਭਗਵਾਨ ਵਾਲਮੀਕੀ ਏਕਤਾ ਸੰਘਰਸ਼ ਦਲ ਦੇ ਝੰਡੇ ਹੇਠ ਭਿੱਖੀਵਿੰਡ ਚੌਂਕ ਵਿੱਚ ਧਰਨਾ ਦਿੱਤਾ ਗਿਆ, ਜਿੱਥੇ ਪਰਿਵਾਰਕ ਮੈਂਬਰਾਂ ਵੱਲੋਂ ਭਿੱਖੀਵਿੰਡ ਚੌਂਕ ਨੂੰ ਬੰਦ ਕਰਕੇ ਇਨਸਾਫ ਦੀ ਮੰਗ ਕੀਤੀ ਗਈ, ਜਿਸ ਤੋਂ ਬਾਅਦ ਥਾਣਾ ਖਾਲੜਾ ਦੀ ਮੁਖੀ ਬਲਵਿੰਦਰ ਸਿੰਘ ਨੇ ਧਰਨਾਕਾਰੀਆਂ ਨੂੰ ਆਣ ਕੇ ਆਸ਼ਵਾਸਨ ਦਿੱਤਾ ਅਤੇ ਧਰਨਾਕਾਰੀਆਂ ਨੇ ਆਪਣਾ ਧਰਨਾ ਚੁੱਕਿਆ ਅਤੇ ਪ੍ਰੈਸ ਨਾਲ ਗੱਲਬਾਤ ਕੀਤੀ। ਸੋਨੂੰ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਮੇਰੀ ਉਹ ਬੇਨਤੀ ਆ ਕਿ ਸਰ, ਆਪਣੀ ਤਹਿ ਦਿਲੋਂ ਇਮਾਨਦਾਰੀ ਨਾਲ ਡਿਊਟੀ ਨਿਭਾ ਕੇ ਇਸ ਚੀਜ਼ ਨੂੰ ਅੱਗੇ ਲੈ ਕੇ ਜਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਧਰਨੇ ਦੇ ਵਿੱਚ ਪੁੱਜੇ ਵੀਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵੀਰ ਜੀ, ਮੇਰਾ ਬਾਰਾਂ ਸਾਲ ਦਾ ਬੇਟਾ ਗੁਰਦੁਆਰਾ ਸਾਹਿਬ ਦੇ ਵਿੱਚ ਖੇਡਣ ਗਿਆ, ਪੰਜ ਵਜੇ ਗਿਆ ਘਰ ਤੋਂ, ਅਸੀਂ ਛੇ ਵਜੇ ਉਸਦੀ ਭਾਲ ਕਰਨੀ ਸ਼ੁਰੂ ਕੀਤੀ। ਸਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਸਾਡਾ ਬੱਚਾ ਖੇਡਣ ਗਿਆ, ਵਾਪਸ ਨਹੀਂ ਆਇਆ। ਵੀਰ ਜੀ, ਗੁਰਦੁਆਰਾ ਸਾਹਿਬ ਦੇ ਵਿੱਚੋਂ ਇੱਕ ਕੋਈ ਇੱਕ ਦਸ ਕਿਲੋ ਦਾ ਕੋਈ ਸਰੀਆ ਚੁੱਕ ਲਿਆਉਂਦਾ, ਕੋਈ ਕਣਕ ਚੋਰੀ ਹੋ ਜਾਂਦੀ ਗੁਰਦੁਆਰਾ ਸਾਹਿਬ ਦੇ ਵਿੱਚੋਂ ਪੰਜ ਕਿਲੋ, ਉਹ ਉਸ ਵੇਲੇ ਕੈਮਰਿਆਂ ਦੇ ਵਿੱਚ ਮੌਜੂਦ ਆ, ਉਹ ਦਿਖਾਈ ਜਾਂਦੀ ਆ। ਤੇ ਇਹ ਸਾਡਾ ਬੱਚਾ ਗੁੰਮ ਹੋਇਆ, ਇਹ ਕਿਉਂ ਨਹੀਂ ਦਿਖਾਇਆ ਗਿਆ ਕੈਮਰੇ ਦੇ ਵਿੱਚ, ਕਿਉਂ ਨਹੀਂ ਆਇਆ? ਸਾਰੇ ਪਿੰਡ ਦੇ ਕੈਮਰੇ ਬੰਦ ਹੋ ਗਏ ਜੀ। ਇਹ ਸਿਰਫ ਇਹਦੇ ਵਿੱਚ ਰਾਜਨੀਤਿਕ ਮਾਮਲੇ ਚੱਲ ਰਹੇ ਜੀ। ਸਾਡੇ ਬੱਚੇ ਦੇ ਲੱਭਣ ਦੇ ਵਿੱਚ ਕੋਈ ਪੁਲਿਸ ਨੇ ਕੋਈ ਭਾਲ ਨਹੀਂ ਕੀਤੀ, ਸਾਨੂੰ ਪਤਾ ਜੀ। ਸਾਨੂੰ ਕੋਈ ਯਕੀਨ ਨਹੀਂ ਆ ਵੀ ਪੁਲਿਸ ਨੇ ਭਾਲ ਕੀਤੀ ਹੋਊਗੀ। ਹਾਂਜੀ।
ਮੇਰੇ ਨਾਨਕਮਤਾ ਸਾਹਿਬ ਜਾਣਾ ਉੱਤਰ। ਪ੍ਰਸ਼ਾਸਨ ਦਾ ਧੰਨਵਾਦ ਕਰਾਂਗੇ ਜੀ, ਜੇ ਸਾਨੂੰ ਇਸ ਚੀਜ਼ ਦੀ ਇਹ ਧਮਕੀ ਦੇ ਰਿਹਾ ਕਿ ਸਾਡੇ ਤੇ ਪਰਚੇ ਕਰਨਗੇ, ਤੇ ਸਰ ਸਾਡੇ ਤੇ ਹੁਣੇ ਪਰਚੇ ਕਰੋ, ਇਸੇ ਵਕਤ ਕਰੋ ਤੇ ਮੌਕੇ ਤੇ ਕਰੋ, ਤੇ ਸਾਨੂੰ ਘਰ ਨਾ ਜਾਣ ਦਿੱਤਾ ਜਾਵੇ, ਸਾਨੂੰ ਹੁਣੇ ਹੀ ਇਸੇ ਵੇਲੇ ਹੀ ਜੇਲ੍ਹ ਦੇ ਵਿੱਚ ਭੇਜਿਆ ਜਾਵੇ। ਅਸੀਂ ਸਾਰੇ ਜਣੇ ਹੀ ਜੇਲ੍ਹ 'ਚ ਜਾਣ ਨੂੰ ਤਿਆਰ ਹਾਂ ਜੀ, ਸਾਨੂੰ ਕੋਈ ਡਰ ਨਹੀਂਗਾ ਜੀ। ਜਿਸ ਤਰ੍ਹਾਂ ਮਰਜ਼ੀ ਠੋਕ ਕੇ ਪਰਚੇ ਕਰੋ, ਜੋ ਸਾਡੇ ਤੇ ਧਾਰਾਂ ਲੱਗਦੀਆਂ ਸਾਡੇ ਤੇ ਲਾਓ ਜੀ, ਸਾਨੂੰ ਕੋਈ ਇਤਰਾਜ਼ ਨਹੀਂਗਾ। ਇਹ ਵੇਖੋ ਜੀ, ਇੱਕ ਤੇ ਸਾਡੇ ਬੱਚੇ ਦਾ ਮੈਟਰ ਆ, ਉੱਤੋਂ ਸਾਨੂੰ ਪਰਚੇ ਕਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ, ਤੇ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਾਂਗੇ। ਸਾਡੇ ਤੇ ਠੋਕ ਕੇ ਪਰਚੇ ਕਰੋ ਜੀ, ਜਿਸ ਤਰ੍ਹਾਂ ਵੀ ਦਰਦ ਹੁੰਦੇ ਆ ਕੋਈ ਸਾਡਾ ਜੇ ਸਾਡਾ ਕੋਈ ਜਾਨੀ ਨੁਕਸਾਨ ਹੋਇਆ, ਉਹ ਚੀਜ਼ ਦਾ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ। ਸਾਡੇ ਤੇ ਪਰਚਾ ਕਰਨਾ ਕਰੋ, ਜਿੰਨੇ ਕਰਨੇ ਆ ਕਰੋ ਜੀ। ਅਸੀਂ ਜੋ ਵੀ ਮੇਰੇ ਕਿਸੇ ਪਰਿਵਾਰ ਦਾ ਨੁਕਸਾਨ ਹੋ ਗਿਆ, ਇਹਨਾਂ ਨੂੰ ਵੇਖੋ ਜੀ, ਆਹ ਵੇਖੋ ਐਸਐਸਓ ਸਾਹਿਬ ਲੇਡੀਜ਼ ਨੂੰ ਕਿਸ ਤਰ੍ਹਾਂ ਬੋਲ ਰਹੇ ਆ ਜੀ। ਇਹਨਾਂ ਨੂੰ ਵੇਖੋ ਜੀ, ਬੋਲਣ ਦੀ ਤਮੀਜ਼ ਵੇਖੋ ਜੀ, ਇਹ ਲੇਡੀਜ਼ ਨਾਲ ਕਿਸ ਤਰ੍ਹਾਂ ਬੋਲ ਰਿਹਾ ਜੀ। ਇਹ ਇਸ ਤਰ੍ਹਾਂ ਏਦਾਂ ਹੀ ਇਹ ਘਰਦਿਆਂ ਨਾਲ ਬੋਲਦੇ ਆ।
ਤੇ ਕੋਈ ਆਵਾਜ਼ ਨਹੀਂ, ਗੱਲ ਨਹੀਂ ਜੋ ਸੁਣੀ ਜਾਂਦੀ।
ਖਲੋ ਜਾ ਮਾਤਾ।
ਹਾਏ ਹਾਂ, ਮੇਰੇ ਕੋਲ ਮੁਲਕੋ ਕਿਤੇ ਪੈਸੇ ਨਹੀਂ ਜੋ ਹੈਗੇ ਪੁਲਿਸ ਨੂੰ ਦੇਣ ਲਈ। ਹਾਏ, ਜਿਹੜੇ ਪੈਸੇ ਦਿੰਦੇ ਆ ਤੇ ਉਹਨਾਂ ਨੂੰ ਚੜਾ ਦਿੰਦੇ ਆ ਵੱਟ। ਹਾਏ, ਬੈਂਕਾਂ ਲੁੱਟ ਕੇ ਤੇ ਲੋਕੀ ਭੱਜ ਜਾਂਦੇ ਘਰ ਨੂੰ। ਉਹਨਾਂ ਵਾਸਤੇ ਤੇ ਪੁਲਿਸ ਮਿੰਟ 'ਚ ਲੱਭਦੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਵਾਲਮੀਕ ਸ਼ਕਤੀ ਜਿੰਦਾਬਾਦ, ਵਾਲਮੀਕ ਸ਼ਕਤੀ ਜਿੰਦਾਬਾਦ, ਵਾਲਮੀਕ ਚੌਕ ਜਿੰਦਾਬਾਦ, ਵਾਲਮੀਕ ਚੌਕ ਜਿੰਦਾਬਾਦ। ਇੱਕੀ ਦੁੱਕੀ ਨੱਪ ਦਿਆਂਗੇ, ਇੱਕੀ ਦੁੱਕੀ ਨੱਪ ਦਿਆਂਗੇ। ਇੱਕ ਦੋ ਤਿੰਨ ਚਾਰ, ਬਾਬਾ ਜੀ ਕੀ ਜੈ ਜੈਕਾਰ। ਇੱਕ ਦੋ ਤਿੰਨ ਚਾਰ, ਬਾਬਾ ਜੀ ਕੀ ਜੈ ਜੈਕਾਰ। ਇੱਕ ਦੋ ਤਿੰਨ ਚਾਰ, ਬਾਬਾ ਜੀ ਕੀ ਜੈ ਜੈਕਾਰ। ਵਾਲਮੀਕ ਸ਼ਕਤੀ ਜਿੰਦਾਬਾਦ, ਵਾਲਮੀਕ ਸ਼ਕਤੀ।
ਕੀ ਨਾਂ ਜੀ ਵੀਰ ਜੀ?
ਨਰਵੈਲ ਸਿੰਘ ਹੈ ਜੀ ਮੇਰਾ।
ਪਿੰਡ ਕਿਹੜਾ ਜੀ?
ਮੇਰਾ ਪਿੰਡ ਪਹੂਵਿੰਡ ਸਾਹਿਬ ਜੀ।
ਅੱਜ ਭਿੱਖੀਵਿੰਡ ਚੌਂਕ 'ਚ ਧਰਨਾ ਦੇਣ ਡਿਆ ਜੀ, ਕਿਹਦੇ ਸਬੰਧ 'ਚ?
ਇਹ ਸਾਡਾ ਜੀ ਬੱਚਾ ਪਿੰਡ ਪਹੂਵਿੰਡ ਤੋਂ ਤਿੰਨ ਤਰੀਕ ਤੋਂ ਚੁੱਕਿਆ ਗਿਆ, ਜਿਸ ਦਾ ਅੱਜ ਤੱਕ ਕੋਈ ਪਤਾ ਨਹੀਂ ਲੱਗ ਰਿਹਾ ਜੀ। ਅਸੀਂ ਐਸਐਚਓ ਭਿੱਖੀਵਿੰਡ ਦਰਖਾਸਤ ਦੇ ਚੁੱਕੇ ਹਾਂ ਜੀ, ਡੀਐਸਪੀ ਭਿੱਖੀਵਿੰਡ ਦਰਖਾਸਤ ਦੇ ਚੁੱਕੇ ਹਾਂ, ਐਸਐਸਪੀ ਸਾਹਿਬ ਨੂੰ ਦਰਖਾਸਤ ਦੇ ਚੁੱਕੇ, ਬਾਲ ਵਿਕਾਸ ਦਫ਼ਤਰੇ ਦਰਖਾਸਤ ਦੇ ਚੁੱਕੇ ਹਾਂ। ਡੀਸੀ ਸਾਹਿਬ ਤੋਂ ਸਾਨੂੰ ਫੋਨ ਕਰਕੇ ਸਾਡੇ ਸਾਰੇ ਪਰਿਵਾਰ ਨੂੰ ਸੱਦਿਆ ਗਿਆ ਜੀ। ਉੱਥੇ ਸਾਡੇ ਸਾਰੇ ਆਧਾਰ ਕਾਰਡ ਇਹਨਾਂ ਪਰਿਵਾਰ ਦੇ ਲਏ ਆ। ਉੱਥੋਂ ਵੀ ਜਿਹੜੀ ਰਿਪੋਰਟ ਹੈ ਜੀ ਇਹਨਾਂ ਕੋਲ ਥੱਲੇ ਆ ਚੁੱਕੀ ਆ। ਉਹਦੇ ਤਹਿਤ ਵੀ ਅੱਜ ਤੱਕ ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਲੱਗਾ ਜੀ ਸਾਡਾ ਬੱਚਾ ਕੌਣ ਲੈ ਗਿਆ, ਕਿਸ ਤਰ੍ਹਾਂ ਲੈ ਗਿਆ। ਜੋ ਇਹਨਾਂ ਨੂੰ ਸ਼ੱਕ ਸੀਗਾ ਉਹ ਪੁਲਿਸ ਨੇ ਆਪਣਾ ਇੱਕ ਮਹੀਨੇ 'ਚ ਕੱਢ ਲਿਆ ਜੀ। ਉਹਦੇ ਤਹਿਤ ਜੇ ਬੱਚਾ ਆਪਦੇ ਸ਼ੱਕ ਦੇ ਤੌਰ ਤੇ ਇਹਨਾਂ ਨੂੰ ਨਹੀਂ ਪਤਾ ਲੱਗਾ ਤਾਂ ਫਿਰ ਸਾਡਾ ਬੱਚਾ ਪਿੰਡ ਤੋਂ ਚੁੱਕਿਆ ਗਿਆ ਜੀ।
ਸੀਸੀਟੀਵੀ ਕੋਈ ਫੁਟੇਜ ਸਾਹਮਣੇ ਆਈ ਹੈ?
ਦੋ ਫੋਟੋਆਂ ਸਰ ਜੀ ਇਹਨਾਂ ਨੂੰ ਸੀਸੀਟੀਵੀ ਦੀਆਂ ਦਿੱਤੀਆਂ ਤੇ ਇਹਨਾਂ ਨੇ ਅੱਗੋਂ ਸਾਨੂੰ ਕਹਿੰਦੇ ਜੀ ਉਹ ਕਲੀਅਰ ਨਹੀਂ ਹੁੰਦੀਆਂ ਜੀ।
ਕਿਉਂ ਤੁਸੀਂ ਦਿੱਤੀਆਂ ਕਢਾ ਕੇ ਕਿ ਇਹਨਾਂ ਇਹਨਾਂ ਨੇ ਨਹੀਂ ਕਢਾਈਆਂ ਆਪ?
ਅਸੀਂ ਕਢਾਈਆਂ ਨੇ, ਇਹ ਨਾਲ ਗਏ, ਨਾਲ ਗਏ ਜੀ, ਐਸਐਚਓ ਸਾਹਿਬ ਖੁਦ ਨਾਲ ਗਏ ਆ।
ਹੂੰ
ਇੱਕ ਫੋਟੋ ਮੈਂ ਇਹਨਾਂ ਨੂੰ ਆਪ ਕਢਾ ਕੇ ਦਿੱਤੀ ਆ, ਕੱਢ ਕੇ ਦਿੱਤੀ ਆ। ਇੱਕ ਇਹ ਨਾਲ ਗਏ ਜੀ, ਜਿਹਦੇ ਵਿੱਚ ਵੀਡੀਓ ਦੇ ਵਿੱਚ ਐਸਐਚਓ ਸਾਹਿਬ ਨੇ ਖੁਦ ਵੇਖਿਆ ਜੀ ਕਿ ਸਾਡਾ ਬੱਚਾ ਮੋਟਰਸਾਈਕਲ ਦੇ ਵਿੱਚ ਲਾਲ ਰੰਗ ਦੀ ਟੀ-ਸ਼ਰਟ ਪਾ ਕੇ।
ਜਿਹੜੇ ਜਿਹੜੀ ਸੀਸੀਟੀਵੀ ਜੋ ਫੁਟੇਜ 'ਚ ਮੋਟਰਸਾਈਕਲ ਵਰਤੇ ਗਿਆ, ਕੀ ਉਹਨਾਂ ਦੀ ਪੰਜਾਬ ਪੁਲਿਸ ਵੱਲੋਂ ਪਛਾਣ ਕੀਤੀ ਗਈ ਕਿ ਨਹੀਂ ਅਜੇ?
ਨਹੀਂ ਜੀ, ਕੋਈ ਨਹੀਂ।
ਕੀ ਮੰਗ ਕਰਦੇ ਜੇ ਤੁਸੀਂ ਹੁਣ?
ਮੰਗ ਇਹੋ ਹੀ ਕਰਦੇ ਆ ਜੀ, ਵੇਖੋ ਪ੍ਰਸ਼ਾਸਨ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਇਮਾਨਦਾਰੀ ਨਾਲ ਇਸ ਚੀਜ਼ ਨੂੰ ਲੈ ਕੇ, ਇੱਕ ਸੀਰੀਅਸ ਮੈਟਰ ਨੂੰ ਲੈ ਕੇ ਇਸ ਚੀਜ਼ ਤੇ ਸਖਤ ਤੋਂ ਸਖਤ ਕਾਰਵਾਈ ਤੇ ਰਾਤੋਂ ਦਿਨ ਨਾ ਚੜਨ ਦੇਣ ਜੀ ਕਿ ਸਾਡਾ ਬੱਚਾ ਚੌਵੀ ਘੰਟੇ ਦੇ ਅੰਦਰ ਇਹਨਾਂ ਨੂੰ ਚਾਹੀਦਾ ਵਾ ਜੀ। ਧਮਕੀਆਂ ਸਰ ਪ੍ਰਸ਼ਾਸਨ ਇਹ ਦੇ ਰਿਹਾ ਜੀ ਕਿ ਇਹਨਾਂ ਤੇ ਜੇ ਨਹੀਂ ਹਟਦੇ, ਇਹਨਾਂ ਦੀ ਵੀਡੀਓ ਬਣਾਓ ਤੇ ਇਹਨਾਂ ਦੇ ਪਰਚੇ ਦਿਓ ਜੀ। ਅਸੀਂ ਬਹੁਤ ਧੰਨਵਾਦ ਕਰਾਂਗੇ ਜੀ ਪ੍ਰਸ਼ਾਸਨ ਦਾ। ਇੱਕ ਅਸੀਂ ਇੱਕ ਇਨਸਾਫ ਦੇ ਤੌਰ ਤੇ ਧਰਨਾ ਦਿੱਤਾ ਤੇ ਜੇ ਇਹਨਾਂ ਸਾਡੇ ਤੇ ਪਰਚੇ ਕਰਨੇ ਜੀ ਸਦਕੇ ਕਰਨ ਜੀ, ਸਾਨੂੰ ਪਰਚਿਆਂ ਦਾ ਕੋਈ ਡਰ ਨਹੀਂ। ਇੱਥੇ ਹੀ ਕਰਨ, ਇੱਥੋਂ ਹੀ ਸਾਨੂੰ ਜੇਲ੍ਹ ਭੇਜ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ ਗਾ। ਜਿੰਨੇ ਮੇਰੇ ਭਰਾ ਮੇਰੇ ਮਾਲਵਿਕ ਸੰਸਥਾ ਤੋਂ ਮੇਰੇ ਆਏ ਆ ਜੀ, ਜੋ ਮੇਰੇ ਪਿੰਡ ਤੋਂ ਆਏ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ ਤੇ ਸਾਰਿਆਂ ਦੇ ਪਰਚੇ ਦੇਣ, ਅਸੀਂ ਸਾਰੇ ਜਾਣ ਨੂੰ ਤਿਆਰ ਹਾਂ ਜੀ, ਕੋਈ ਚੱਕਰ ਨਹੀਂ ਜੀ, ਸਾਨੂੰ ਮਾਰੇ ਇਸ ਗੱਲ ਦਾ ਕੋਈ ਡਰ ਨਹੀਂ ਗਾ ਜੀ।
ਚਲਾ ਜੀ, ਜਿਹੜਾ ਅੱਜ ਧਰਨਾ ਲਗਾਇਆ ਗਿਆ?
ਮੈਂ ਜੀ ਗੁਰਭੇਜ ਸਿੰਘ ਗੋਪਾਲਾ, ਸਪੋਰਟਸ ਸੈੱਲ ਦਾ ਚੇਅਰਮੈਨ ਪੰਜਾਬ।
ਤੇ ਧਰਨਾ ਕਾਹਦੀ ਗੱਲੋਂ ਲਾਇਆ ਗਿਆ ਜੀ?
ਇਹ ਜੀ ਇਹ ਮੁੰਡਾ ਤਿੰਨ ਤਰੀਕ ਦਾ ਚੁੱਕਿਆ ਗਿਆ ਪਿੰਡੋਂ, ਪਿੰਡ ਪਹੂਵਿੰਡ, ਤੇ ਪੁਲਿਸ ਪ੍ਰਸ਼ਾਸਨ ਕੋਈ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ। ਤੇ ਇਹਨਾਂ ਨੂੰ ਸਗੋਂ ਪੁੱਛਦੇ ਆ ਵੀ ਤ- ਕੀ ਮਸਲਾ ਹੱਲ ਹੋਇਆ ਤੁਹਾਡਾ, ਤੇ ਪਰ ਕੋਈ ਮਸਲਾ ਹੱਲ ਨਹੀਂ। ਇਹਨਾਂ ਨੂੰ ਪੁੱਛਣਾ ਚਾਹੀਦਾ ਪੁਲਿਸ ਨੂੰ, ਪਰ ਇਹ ਉਹਨਾਂ ਨੂੰ ਪੁੱਛਦੇ ਆ ਵੀ ਕੀ ਮਸਲਾ ਹੱਲ ਤੁਹਾਡਾ। ਇਹਨਾਂ ਨੇ ਫੋਟੋਆਂ ਵੀ ਦਿੱਤੀਆਂ ਹੋਈਆਂ ਕੈਮਰੇ 'ਚੋਂ ਕਢਾ ਕੇ, ਇਹਨਾਂ ਘਰ ਵਾਲਿਆਂ ਕਢਾ ਦਿੱਤੀਆਂ। ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਇੱਕ ਮਹੀਨਾ ਹੋ ਗਿਆ ਜੀ ਅੱਜ।
ਕੀ ਮੰਗ ਕਰਦੇ ਤੁਸੀਂ?
ਅਸੀਂ ਇਨਸਾਫ ਦਿਵਾਉਣ ਦੀ ਮੰਗ ਕਰਦੇ ਵੀ ਚਲੋ ਉਹਨਾਂ ਵਿਚਾਰੇ ਗਰੀਬਾਂ ਦਾ ਬੱਚਾ ਮਿਲ ਜੇ ਉਹਨਾਂ ਨੂੰ, ਇਹ ਪ੍ਰਸ਼ਾਸਨ ਕਰੇ, ਕਾਰਵਾਈ ਕਰੇ ਉਹਨਾਂ ਤੇ।
ਤੇ ਜਿਹੜੇ ਇਹ ਧਰਨਾ ਲਗਾਇਆ ਗਿਆ, ਲੋਕ ਖੱਜਲ ਖਰਾਬ ਹੋ ਰਹੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਇਹ ਜੀ ਹੁਣ ਤੁਹਾਨੂੰ ਪਤਾ ਹੀ ਆ ਜੀ, ਬੇਟਾ ਉਹਨਾਂ ਦਾ ਗਵਾਚਾ, ਉਹਨਾਂ ਨੇ ਫਿਰ ਖੱਜਲ ਖੁਆਰੀ ਤੇ ਉਹ ਆਪ- ਫਿਰ ਪੰਜਾਬ ਪੁਲਿਸ ਹੀ ਕਰਵਾ ਰਹੀ ਆ ਵੀ ਜੇ ਪਹਿਲਾਂ ਉਹਨਾਂ ਨੂੰ ਇਨਸਾਫ ਮਿਲਿਆ ਤੇ ਨਾ ਖੱਜਲ ਖਰਾਬ ਹੋਣ ਇਹ।
ਤੇ ਪੁਲਿਸ ਨੇ ਕੋਈ ਇਨਸਾਫ ਨਹੀਂ ਦਿੱਤਾ ਇੱਕ ਮਹੀਨਾ ਹੋ ਚੁੱਕਾ।
ਨਾ ਕੋਈ ਇਨਸਾਫ ਨਹੀਂ ਦਿੱਤਾ, ਨਾ ਇੱਕ ਘਰ ਇੱਕ ਬੰਦਾ ਵੀ ਨਹੀਂ ਨਾ ਗ੍ਰਿਫਤਾਰ ਕੀਤਾ।
ਕੋਈ ਕੈਮਰੇ ਕੋ- ਕੋਈ ਚੈੱਕ ਕੀਤੇ ਉਹਨਾਂ ਨੇ?
ਕੋਈ ਨਹੀਂ ਇਹਨਾਂ ਚੈੱਕ ਕੀਤਾ, ਉਹਨਾਂ ਘਰ ਆ ਚੈੱਕ ਕੀਤੇ ਆ ਸਿਰਫ, ਉਹ ਵੀ ਫੋਟੋਆਂ ਉਹਨਾਂ ਨੇ ਕਢਾ ਕੇ ਇਹਨਾਂ ਨੂੰ ਦਿੱਤੀਆਂ ਆ ਜੀ।
ਪੁੱਛਿਆ ਜਾਂ ਰਿਕਾਰਡ ਚੈੱਕ ਕੀਤਾ।
ਹਾਂਜੀ।
ਜਦੋਂ ਬੱਚਾ ਗੁੰਮ ਹੋਇਆ, ਉਸੇ ਵੇਲੇ ਜਿਹੜੇ ਆਲੇ ਦੁਆਲੇ ਦੇ ਸਾਰੇ ਕੈਮਰੇ ਆ, ਉਹ ਚੈੱਕ ਕੀਤੇ ਆ।
ਹਾਂਜੀ,
ਮਤਲਬ ਜਿਹੜਾ ਰੋਡ ਤੇ ਗਿਆ ਆਪਣੇ ਸਾਰੇ ਰੋਡ ਤੇ ਚੈੱਕ ਕੀਤਾ, ਅੱਗੇ ਨਹੀਂ ਕਿਤੇ ਲੱਭਾ।
ਹਾਂਜੀ।
ਪ੍ਰਧਾਨ ਜੀ ਹੋਣਾਂ ਨਾਲ, ਨਰਾਇਣ ਸਿੰਘ ਹੋਣਾਂ ਨਾਲ ਸਾਡੀ ਅਹ, ਗੱਲਬਾਤ ਹੋ ਗਈ ਹੈ ਤੇ ਜਿਹੜਾ ਬੱਚੇ ਦਾ ਮੈਟਰ ਹੈ ਵਾਕਈ ਸੀਰੀਅਸ ਹੈ ਤੇ ਉਹਦੇ ਵਿੱਚ ਅਸੀਂ ਪਹਿਲਾਂ ਵੀ ਬਹੁਤ ਮਿਹਨਤ ਕੀਤੀ ਹੈ ਤੇ ਹੁਣ ਵੀ ਇਹਨਾਂ ਨੇ ਜੋ ਇਹਨਾਂ ਨਾਲ ਗੱਲਬਾਤ ਹੋਈ ਹੈ, ਸਾਨੂੰ ਕੋਈ ਅਹ, ਜਿਹੜੀਆਂ ਗੱਲਾਂ ਪਹਿਲਾਂ ਨਹੀਂ ਸੀ ਸਾਡੇ ਸਾਹਮਣੇ ਆਈਆਂ, ਠੀਕ ਹੈ, ਉਹ ਅਸੀਂ ਜਲਦੀ ਹੀ ਦੋ ਚਾਰ ਦਿਨ ਦੇ ਵਿੱਚ ਵਿੱਚ ਹੀ ਜਿਹੜੇ ਵੀ ਕੋਈ ਬੰਦੇ ਇਹੋ ਜਿਹੇ ਸਾਨੂੰ ਅਹ, ਕਰਕੇ ਰਾਉਂਡ ਅਪ ਉਹਨਾਂ ਨੂੰ, ਤੇ ਅਸੀਂ ਛੇਤੀ ਹੀ ਜਿਹੜਾ ਵਾ ਇਸ ਰਿਜ਼ਲਟ ਤੇ ਪਹੁੰਚਾਂਗੇ ਤੇ ਇਹਨਾਂ ਦਾ ਆਸ਼ਵਾਸਨ ਦਿੱਤਾ ਗਿਆ, ਅਸੀਂ ਛੇਤੀ ਹੀ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।